Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤੇ ਦੱਸੋ ਵੀ ਲੁਧਿਆਣਾ ਦੀ ਕਿਹੜੀ ਆਮ ਆਦਮੀ ਪਾਰਟੀ ਦੀ ਐਮਐਲਏ ਹੈ ਜਿਹਦਾ ਬਹੁਤ ਗੰਭੀਰ ਹਾਦਸਾ ਵਾਪਰਿਆ?
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਅਮਰੀਕਾ ਦੇ ਵਿੱਚ ਗਏ ਸੀ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ। ਉਹਦੇ ਵਿੱਚ ਲਾਭ ਸਿੰਘ ਉਗੋਕੇ ਵੀ ਆ, ਮਨਜੀਤ ਸਿੰਘ ਬਿਲਾਸਪੁਰੀ ਵੀ ਆ, ਦਿਨੇਸ਼ ਚੱਢਾ ਵੀ ਆ, ਤੇ ਜਿਹੜੀ ਵਿਧਾਇਕਾ ਹਾਦਸਾਗ੍ਰਸਤ ਹੋਈ ਆ ਰਜਿੰਦਰਪਾਲ ਕੌਰ ਛੀਨਾ, ਲੁਧਿਆਣਾ ਸਾਊਥ ਤੋਂ ਵਿਧਾਇਕਾ ਆਮ ਆਦਮੀ ਪਾਰਟੀ ਦੀ, ਇਹ ਵੀ ਗਏ ਸੀ। ਕੁਝ ਹੋਰ ਵੀ ਗਏ ਹੋਣਗੇ, ਪਰ ਪਤਾ ਲੱਗਾ ਜੀ ਕਿ ਜਦੋਂ ਦਿੱਲੀ ਉਤਰੇ ਵਾਪਸੀ ਦੇ ਮੌਕੇ ਤੇ ਦਿੱਲੀਓਂ ਇਹ ਲੈ ਕੇ ਆ ਰਹੇ ਜੀ ਗੱਡੀ, ਆਪਣੀ ਇਨੋਵਾ ਗੱਡੀ ਦੇ ਵਿੱਚ ਆ ਰਹੇ ਆ ਆਪਣੇ ਹਲਕੇ ਦੇ ਵੱਲ, ਲੁਧਿਆਣਾ ਸ਼ਹਿਰ ਦੇ ਵੱਲ, ਤੇ ਰਾਹ ਦੇ ਵਿੱਚ ਪਤਾ ਲੱਗਾ ਜੀ ਕਿ ਖਨੌਰੀ ਬਾਰਡਰ ਦੇ ਕੋਲੇ ਇਹਨਾਂ ਦੀ ਇਨੋਵਾ ਗੱਡੀ ਡਿਵਾਈਡਰ ਨਾਲ ਟਕਰਾ ਗਈ। ਸ਼ਾਇਦ ਇਹਦੇ ਮੂਹਰੇ ਕੋਈ ਚੀਜ਼ ਆ ਗਈ, ਸ਼ਾਇਦ ਪਸ਼ੂ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਗੱਡੀ ਡੈਮੇਜ ਹੋ ਗਈ ਹੈ। ਮੇਰੇ ਖਿਆਲ ਤਸਵੀਰਾਂ ਸੋਸ਼ਲ ਮੀਡੀਆ ਤੇ ਭੈਣਾਂ ਵੀਰਾਂ ਨੇ ਦੇਖ ਲਈਆਂ ਹੋਣਗੀਆਂ, red fm ਦੇ ਭੈਣਾਂ ਵੀਰਾਂ ਨੇ। ਦੂਜੀ ਗੱਲ ਇਹ ਜੀ ਕਿ ਇਹਨਾਂ ਦਾ ਜਿਹੜਾ ਸਿਕਿਉਰਿਟੀ ਗਾਰਡ ਆ ਉਹ ਵੀ ਜ਼ਖਮੀ ਹੋਇਆ, ਤੇ ਰਜਿੰਦਰਪਾਲ ਕੌਰ ਛੀਨਾ ਦੇ ਵਿਧਾਇਕਾ ਦੇ ਚਿਹਰੇ ਦੇ ਉੱਤੇ 45 ਟਾਂਕੇ ਲੱਗੇ ਆ। ਖਤਰੇ ਤੋਂ ਬਾਹਰ ਆ ਸਥਿਤੀ, ਹੁਣ ਇਹ ਘਰ ਦੇ ਵਿੱਚ ਆ ਤੇ ਇਹਨਾਂ ਦੇ 45 ਟਾਂਕੇ ਲੱਗੇ ਆ ਜੀ।
ਅੱਛਾ, ਜਿਹੜੇ ਪੰਜਾਬ ਦੇ ਵਿਦਿਆਰਥੀਆਂ Study Loan ਲੈ ਕੇ ਆਏ ਸੀ ਇੱਥੇ ਵੀ, ਜਾਂ ਜਿਨ੍ਹਾਂ ਨੇ Study Loan ਲਏ ਹੋਏ ਆ, ਉਹਨਾਂ ਦੀ ਕੀ ਹਾਲਤ ਆ?
ਦੇਖੋ ਜੀ, ਜਿਹੜੀ ਜਾਣਕਾਰੀ ਆਈ ਹੈ ਨਾ ਤੇ ਉਹ ਬੜੀ ਮਹੱਤਵਪੂਰਨ ਆ ਜੀ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਦਿਆਰਥੀ ਆ ਜਿਹੜੇ ਉਹ Study Loan ਲੈਂਦੇ। ਚਲੋ ਲੋਨ ਲੈਣਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਆ, ਪਰ ਇੱਥੇ ਡਿਫਾਲਟਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਹੋ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਗੱਲਾਂ ਆਪਾਂ ਕਹਿੰਦੇ ਵੀ ਕਿਸਾਨੀ ਕਰਜ਼ਾ ਹੋਰ ਕਰਜ਼ੇ ਆ, ਪਰ ਵਿਦਿਆਰਥੀ ਕਰਜ਼ੇ, Study Loan ਵਾਲੇ ਵਿਦਿਆਰਥੀ ਜਿਹੜੇ ਉਹਨਾਂ ਦੇ ਕਿੰਨੇ ਕਰਜ਼ੇ ਆ, ਇਹ ਸਿਰਫ ਇੱਕ ਮੈਂ ਤੁਹਾਨੂੰ ਅਦਾਰੇ ਨੇ ਦੱਸਦਾ, ਪਬਲਿਕ ਸੈਕਟਰ ਦੀਆਂ ਬੈਂਕਾਂ ਦਾ ਵੇਰਵਾ ਆਇਆ। ਔਸਤਨ ਹਰ ਸਾਲ Study Loan 500 ਕਰੋੜ ਰੁਪਏ ਦਾ ਚੁੱਕਿਆ ਜਾਂਦਾ ਇਕੱਲੇ ਪਬਲਿਕ ਸੈਕਟਰ ਦੀਆਂ ਬੈਂਕਾਂ ਦੇ ਵਿੱਚੋਂ। ਇਹਦੇ ਵਿੱਚੋਂ ਬਹੁਤੇ ਵਿਦਿਆਰਥੀ ਡਿਫਾਲਟਰ ਹੋ ਜਾਂਦੇ ਆ। ਪ੍ਰਾਈਵੇਟ ਤੇ ਸਹਿਕਾਰੀ ਬੈਂਕਾਂ ਤੋਂ ਵਿੱਦਿਅਕ ਲੋਨ ਚੁੱਕਣ ਦਾ ਅੰਕੜਾ ਵੱਖਰਾ। ਇਹ ਜਿਹੜੇ ਵਿਦਿਆਰਥੀ ਆ ਜਾਂ ਤਾਂ ਵਿਦੇਸ਼ ਜਾਣ ਦੇ ਲਈ ਤੇ ਜਾਂ ਫਿਰ MBBS ਜਾਂ ਕੋਈ ਹੋਰ ਮਹਿੰਗੀ ਡਿਗਰੀ ਕਰਨ ਵਾਸਤੇ ਇਹ ਲੋਨ ਲਿਆ ਜਾਂਦਾ। ਤੇ ਅੰਦਾਜ਼ਨ ਗੱਲ ਇਹ ਜੀ ਕਿ ਲੰਘੇ ਚਾਰ ਸੈਕਟਰ ਦੀਆਂ ਬੈਂਕਾਂ ਤੋਂ ਵਿਦਿਆਰਥੀਆਂ ਨੇ 2114 ਕਰੋੜ ਰੁਪਏ ਤੋਂ ਵੱਧ ਦਾ ਲੋਨ ਲਿਆ, ਵਿੱਦਿਅਕ ਲੋਨ। ਜਦੋਂ ਵੀ ਨਵਾਂ ਸੈਸ਼ਨ ਸ਼ੁਰੂ ਹੁੰਦਾ, ਵਿੱਦਿਅਕ ਲੋਨ ਲੈਣ ਵਾਲਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਜਾਂਦਾ। ਤੇ ਪਬਲਿਕ ਸੈਕਟਰ ਦੀਆਂ ਬੈਂਕਾਂ ਨੇ ਸਾਲ 2021 ਦੇ ਵਿੱਚ, 21-22 ਦੇ ਵਿੱਚ 436 ਕਰੋੜ ਤੇ 67 ਲੱਖ ਰੁਪਈਆ ਵਿੱਦਿਅਕ ਲੋਨ ਜਾਰੀ ਕੀਤਾ, ਤੇ 2022-23 ਤੋਂ ਲੈ ਕੇ 24-25 ਦੇ ਵਰ੍ਹਿਆਂ ਦੇ ਵਿੱਚ 1677 ਕਰੋੜ ਰੁਪਏ ਤੋਂ ਵੱਧ ਦਾ Study Loan ਜਾਰੀ ਕੀਤਾ। ਤੇ ਜੇ ਇਹਦੇ ਵਿੱਚ ਆਪਾਂ ਪ੍ਰਾਈਵੇਟ ਬੈਂਕਾਂ ਤੇ ਸਹਿਕਾਰੀ ਬੈਂਕਾਂ ਰਲਾ ਦਈਏ ਤਾਂ ਮੇਰਾ ਖਿਆਲ ਆ ਵੀ ਕਈ ਹਜ਼ਾਰ ਕਰੋੜ ਰੁਪਈਆ ਹੋਰ ਵੱਧ ਜਾਣਾ ਹੈ।
ਬਾਕੀ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਜ਼ਮਾਨਤ ਦੀ ਅਰਜ਼ੀ ਹੈ ਉਹ ਰੱਦ ਹੋ ਜਾਣੀ ਹੈ?
ਦੇਖੋ, ਇਹ ਰੱਦ ਨਹੀਂ ਹੋਣੀ ਜੀ, ਇਹ ਜਾਣਕਾਰੀ ਪ੍ਰਾਪਤ ਹੋਈ ਹੈ ਜੀ, ਕਿਉਂਕਿ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਜੀ ਕਿ ਗੱਲ ਹੀ ਬੜੀ ਸਾਫ਼ ਤੇ ਸਪਸ਼ਟ ਆ। ਉਹ ਕਹਿੰਦੇ ਜੀ ਕੋਈ ਐਸੀ ਗੱਲ ਨਹੀਂ ਗੀ, ਮੈਨੂੰ ਤਾਂ ਸੁਪਰੀਮ ਕੋਰਟ ਦੇ ਵੱਲੋਂ ਨਿਯਮਤ ਤੌਰ ਦੇ ਉੱਤੇ, ਪੱਕੇ ਤੌਰ ਦੇ ਉੱਤੇ ਜ਼ਮਾਨਤ ਮਿਲੀ ਆ। ਜਦ ਕਿ ਮੀਡੀਆ ਦੇ ਇੱਕ ਹਿੱਸੇ ਦੇ ਵੱਲੋਂ ਸਵੇਰ ਦੇ ਵੇਲੇ ਤੋਂ ਇਹ ਗੱਲ ਪ੍ਰਚਾਰ ਦਿੱਤੀ ਗਈ ਆ। ਉਹ ਕਹਿੰਦੇ ਜੀ ਕਿ ਦੇਖੋ, ਇਹਨਾਂ ਨੂੰ ਵਿਜੀਲੈਂਸ ਤੋਂ ਡਰ ਸੀਗਾ ਵੀ ਮੇਰੀ ਗ੍ਰਿਫਤਾਰੀ ਹੋ ਜਾਣੀ ਹੈ, ਇਸ ਕਰਕੇ ਸੁਖਪਾਲ ਖਹਿਰੇ ਨੇ ਅਗਾਊਂ ਜ਼ਮਾਨਤ ਦੀ ਅਰਜ਼ੀ ਦਾਖਲ ਕੀਤੀ ਹੋਈ ਹੈ। ਪਰ ਇਹਨਾਂ ਨੇ ਅੱਜ ਆਪਦੀ ਸਵੇਰੇ ਅਰਜ਼ੀ ਵਾਪਸ ਲੈ ਲਈ ਆ। ਮੀਡੀਆ ਦੇ ਵਿੱਚ ਆਹ ਗੱਲ ਆ ਗਈ ਵੀ ਭਾਈ ਇਹਨਾਂ ਨੂੰ ਗ੍ਰਿਫਤਾਰੀ ਦਾ ਡਰ ਸਤਾ ਰਿਹਾ, ਆਹ ਹੋ ਗਿਆ, ਆਹ ਹੋ ਗਿਆ, ਪਰ ਇਦਾਂ ਦੀ ਗੱਲ ਨਹੀਂ ਆ। ਸੁਖਪਾਲ ਖਹਿਰੇ ਨੇ ਕਿਹਾ ਕਿ ਵਿਕਾਊ ਮੀਡੀਆ ਦੇ ਇੱਕ ਹਿੱਸੇ ਦੇ ਵੱਲੋਂ ਆਹ ਕੁਝ ਕੀਤਾ ਗਿਆ ਤੇ ਉਹ ਕਹਿੰਦੇ ਜੀ ਇਹ ਗਲਤ ਗੱਲ ਆ, ਮੈਨੂੰ ਤਾਂ ਜ਼ਮਾਨਤ ਪੱਕੇ ਤੌਰ ਤੇ ਮਿਲੀ ਹੋਈ ਹੈ ਜੀ।
ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਜ਼ਿਮੀਂਦਾਰਾਂ ਨੂੰ ਨਿੱਤ ਆਏ ਦਿਨ ਨਵੀਂ ਮੁਹਿੰਮ ਪਈ ਰਹਿੰਦੀ ਆ। ਪਹਿਲਾਂ ਤਾਂ ਕੇਂਦਰ ਦੀ ਸਰਕਾਰ ਦੇ ਕਾਲੇ ਕਾਨੂੰਨਾਂ ਨਾਲ ਲੜਦੇ ਰਹੇ, ਹੁਣ ਆਹ ਲੈਂਡ ਪੂਲਿੰਗ ਦੀ ਨੀਤੀ ਨਾਲ ਲੜਦੇ ਰਹੇ। ਹੁਣ ਜਿਹੜਾ ਕਲੈਕਟਰ ਰੇਟ ਕੀ ਆ, ਇਹ ਨਵੇਂ ਰੇਟ ਲੱਗਣਾ ਕੋਈ ਕਲੈਕਟਰ ਰੇਟ ਜ਼ਮੀਨਾਂ ਤੇ?
ਬਿਲਕੁਲ ਜੀ, ਇਹ ਕਲੈਕਟਰ ਰੇਟ ਆ ਜਿਹੜਾ ਉਹ ਲਾਇਆ ਜਾਣਾ ਸੀ, ਪਰ ਕਿਉਂਕਿ ਹੁਣ ਲੈਂਡ ਪੂਲਿੰਗ ਨੀਤੀ ਵਾਲਾ ਰੌਲਾ ਵੀ ਮੁੱਕ ਕੇ ਹਟਿਆ, ਜਾਂ ਕਹਿ ਲਈਏ ਵੀ ਸਰਕਾਰ ਇਹਨੂੰ ਭੁਲਾਉਣਾ ਚਾਹੁੰਦੀ ਹੈ, ਤੇ ਕਲੈਕਟਰ ਰੇਟ ਆ ਜਿਹੜਾ ਉਹ ਜਿਹੜੇ ਜਿਹੜੇ ਥਾਵਾਂ ਤੇ ਲੱਗਾ ਉਹ ਤਾਂ ਲੱਗਾ, ਪਰ ਜਿਹੜੇ ਬਾਕੀ ਹੋਰ ਥਾਵਾਂ ਉਹਨਾਂ ਸ਼ਹਿਰਾਂ ਦੇ ਵਿੱਚ ਫਿਲਹਾਲ ਇਹਨੂੰ ਰੋਕ ਦਿੱਤਾ ਗਿਆ। ਸੋ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਕਲੈਕਟਰ ਰੇਟ ਆ ਜਿਹੜਾ ਉਹਦੇ ਵਿੱਚ ਵਾਧਾ ਕਰਨਾ ਸੀਗਾ ਤਾਂ ਜੋ ਪੰਜਾਬ ਦੇ ਵਿੱਚ ਮਾਲੀਏ ਦੇ ਵਿੱਚ ਵਾਧਾ ਹੋ ਸਕੇ, ਪਰ ਸੂਬੇ ਦੀ ਸਰਕਾਰ ਦੇ ਵੱਲੋਂ ਪਤਾ ਲੱਗਾ ਵੀ ਭਾਈ ਫਿਲਹਾਲ ਇਹਨੂੰ ਰੋਕਿਆ ਗਿਆ। ਸੂਬੇ ਦੀ ਸਰਕਾਰ ਇਹ ਚਾਹੁੰਦੀ ਆ ਕਿ ਸਟੈਂਪ ਡਿਊਟੀ ਤੋਂ, ਰਜਿਸਟ੍ਰੇਸ਼ਨ ਤੋਂ 7000 ਕਰੋੜ ਰੁਪਏ ਦਾ ਮਾਲੀਆ ਆਵੇ, ਜਿਹੜਾ ਕਿ ਪਿਛਲੇ ਸਾਲ 5750 ਕਰੋੜ ਰੁਪਈਆ ਸੀਗਾ। ਅਗਲੀ ਜ਼ਿਲ੍ਹਿਆਂ ਦੇ ਵਿੱਚ ਇਹ ਪਹਿਲਾਂ ਹੀ ਲਾਗੂ ਹੋਇਆ ਹੋਇਆ, 12 ਜ਼ਿਲ੍ਹਿਆਂ ਫਾਜ਼ਿਲਕਾ, ਬਰਨਾਲਾ, ਕੋਟ, ਰੂਪਨਗਰ, ਨਵਾਂ ਸ਼ਹਿਰ, ਸੰਗਰੂਰ, ਮੋਗਾ, ਕਪੂਰਥਲਾ, ਮਲੇਰਕੋਟਲਾ, ਜਲੰਧਰ ਤੇ ਫਰੀਦਕੋਟ ਦੇ ਵਿੱਚ 5% ਤੋਂ 50% ਤੱਕ ਕਲੈਕਟਰ ਰੇਟ ਵੱਧ ਚੁੱਕਿਆ। ਅੰਮ੍ਰਿਤਸਰ ਦੇ ਕੁਝ ਖੇਤਰਾਂ ਦੇ ਵਿੱਚ ਵੀ ਹੈ, ਪਰ ਕੁਝ ਥਾਵਾਂ ਦੇ ਉੱਤੇ ਇਹਦੇ ਵਿੱਚ ਵਾਧਾ ਕੀਤਾ ਜਾਣਾ ਸੀਗਾ, ਉਹਨੂੰ ਫਿਲਹਾਲ ਰੋਕ ਲਿਆ ਗਿਆ। ਸ਼ਾਇਦ ਜਿਹੜਾ ਇਸ ਵੇਲੇ ਕਿਸਾਨ ਵਿਰੋਧ ਦੇ ਵਿੱਚ ਆਏ ਆ ਉਹਦੇ ਕਰਕੇ ਆ ਜਾਂ ਕੋਈ ਹੋਰ ਕਾਰਨ ਆ, ਸੂਬੇ ਦੀ ਸਰਕਾਰ ਦੇ ਵੱਲੋਂ ਵਕਤੀ ਤੌਰ ਦੇ ਉੱਤੇ ਇਹਨੂੰ ਸ਼ਾਇਦ ਰੋਕਿਆ ਗਿਆ ਤੇ ਫਿਲਹਾਲ ਨਹੀਂ ਲੱਗ ਰਿਹਾ ਜੀ।
ਅੱਛਾ, ਰਾਹੁਲ ਗਾਂਧੀ ਨੇ ਜਿਹੜੀ ਇੱਕ ਡੈਮੋਨਸਟ੍ਰੇਸ਼ਨ ਦਿੱਤੀ ਹੈ, ਵੋਟਾਂ ਕਿਵੇਂ ਚੋਰੀ ਹੋਈਆਂ ਨੇ, ਬਾਰ-ਬਾਰ ਉਹ ਦੋਸ਼ ਲਾ ਰਹੇ ਨੇ। ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਰਲਿਆ ਹੋਇਆ ਬੀਜੇਪੀ ਦੇ ਨਾਲ, ਸੋ ਇਸ ਕਰਕੇ ਉਹਨਾਂ ਦੀ ਜਾਨ ਨੂੰ ਖਤਰਾ ਹੈ। ਕੀ ਹੋ ਕੀ ਰਿਹਾ?
ਦੇਖੋ, ਅੱਜ ਨਾ ਸਵੇਰ ਦੇ ਵੇਲੇ ਤੋਂ ਇੱਕ ਬਿਆਨ ਜਾਰੀ ਹੋ ਰਿਹਾ। ਇਹ ਰਾਹੁਲ ਗਾਂਧੀ ਦੇ ਵਕੀਲ ਦਾ ਨਾਮ ਹੈਗਾ ਜੀ ਮਿਲਿੰਦ ਪਵਾਰ। ਉਹਨਾਂ ਦੇ ਹਵਾਲੇ ਰਾਹੀਂ ਆ ਕਿ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ ਤੇ ਸਾਵਰਕਰ ਮਾਣਹਾਨੀ ਕੇਸ ਦੇ ਵਿੱਚ ਸੁਣਵਾਈ ਦੌਰਾਨ ਰਾਹੁਲ ਗਾਂਧੀ ਦੇ ਵਕੀਲ ਮਿਲਿੰਦ ਪਵਾਰ ਨੇ ਕੋਰਟ ਦੇ ਵਿੱਚ ਇਹ ਗੱਲ ਕਹੀ ਹੈ ਕਿ ਵੋਟ ਚੋਰੀ ਦਾ ਮਾਮਲਾ ਉਜਾਗਰ ਕਰਨ ਤੋਂ ਬਾਅਦ ਰਾਹੁਲ ਗਾਂਧੀ ਨੂੰ ਖਤਰਾ ਵੱਧ ਗਿਆ। ਤੇ ਇਹ ਵੀ ਗੱਲ ਕਹੀ ਗਈ ਹੈ ਵੀ ਭਾਈ ਗੋਡਸੇ ਦੇ ਸਮਰਥਕ ਆ ਜਿਹੜੇ ਜਾਂ ਗੋਡਸੇ ਦੇ ਵੰਸ਼ ਆ, ਉਹਨਾਂ ਤੋਂ ਖਤਰਾ ਹੈਗਾ। ਪਰ ਹੁਣ ਇੱਕ ਨਵੀਂ ਜਾਣਕਾਰੀ ਆਈ ਆ, ਸੁਪ੍ਰਿਆ ਸ਼੍ਰੀਨੇਤ ਕਾਂਗਰਸ ਦੀ ਆਗੂ ਆ, ਉਹਨੇ ਗੱਲ ਕਹੀ ਆ ਕਿ ਰਾਹੁਲ ਗਾਂਧੀ ਜੀ ਦੇ ਵਕੀਲ ਨੇ ਬਿਨਾਂ ਉਹਨਾਂ ਨਾਲ ਗੱਲਬਾਤ ਕੀਤਿਆਂ ਜਾਂ ਸਹਿਮਤੀ ਲਿਆਂ ਅਦਾਲਤ ਦੇ ਵਿੱਚ ਲਿਖਤੀ ਬਿਆਨ ਦਾਖਲ ਕਰਕੇ ਉਹਨਾਂ ਨੂੰ ਜਾਨ ਤੋਂ ਖਤਰੇ ਦਾ ਹਵਾਲਾ ਦਿੱਤਾ ਸੀ। ਇਸ ਗੱਲ ਦੇ ਨਾਲ ਰਾਹੁਲ ਜੀ ਦੀ ਘੋਰ ਅਸਹਿਮਤੀ ਹੈ, ਇਸ ਕਰਕੇ ਕੱਲ ਨੂੰ ਵਕੀਲ ਵੱਲੋਂ ਲਿਖਤੀ ਬਿਆਨ ਨੂੰ ਕੋਰਟ ਦੇ ਵਿੱਚੋਂ ਵਾਪਸ ਲਿਆ ਜਾਊਗਾ।
ਇਹ ਲੁਧਿਆਣੇ ਵਾਲਾ ਜਿਹੜਾ ਟੋਲ ਬੂਥ ਸੀ 15 ਰੁਪਈਏ 'ਚ ਪਾਰ ਹੋਏਗਾ, ਇਹ ਲਾਡੋਵਾਲ ਵਾਲਾ?
ਬਿਲਕੁਲ ਜੀ ਬਿਲਕੁਲ ਥਿੰਦ ਸਾਹਿਬ, ਉਹ ਉਸੇ ਦੀ ਗੱਲ ਕਰ ਰਹੇ ਜੀ ਵੀ ਇਹ ਟੋਲ ਪਲਾਜ਼ਾ ਜਿਹੜਾ ਇਹ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਜੇ ਤੁਸੀਂ ਕਾਰ, ਜੀਪ, ਵੈਨ ਲੈ ਕੇ ਲੰਘਦੇ ਆ ਤਾਂ ਇੱਕ ਪਾਸੇ ਦੇ ਤੁਹਾਡੇ 230 ਰੁਪਈਏ ਲੱਗਦੇ ਆ। 24 ਘੰਟਿਆਂ ਦੇ ਵਿੱਚ ਜੇਕਰ ਤੁਸੀਂ ਆਉਣ ਜਾਣ ਕਰਦੇ ਹੋ ਤਾਂ 345 ਰੁਪਈਏ ਲੱਗਦੇ ਆ। ਪਰ ਹੁਣ ਇਹ 15 ਰੁਪਈਆਂ ਦੇ ਵਿੱਚ ਪਾਰ ਹੋ ਜਾਇਆ ਕਰਨਾ, ਪਰ ਉਹ ਸ਼ਰਤਾਂ ਤਹਿਤ ਆ। ਸ਼ਰਤ ਇਹ ਜੀ ਕਿ 15 ਅਗਸਤ ਤੋਂ ਯਾਨੀ ਕਿ ਪਰਸੋਂ ਤੋਂ ਭਾਰਤ ਦੇ ਵਿੱਚ ਜੇਕਰ ਤੁਸੀਂ ਆਪਦੀ ਕਾਰ, ਜੀਪ, ਵੈਨ ਘਰੇਲੂ ਵਰਤੋਂ ਯੋਗ, ਟੈਕਸੀ ਨਹੀਂ ਇਹਦੇ ਵਿੱਚ, ਘਰੇਲੂ ਵਰਤੋਂ ਯੋਗ ਕਾਰ, ਜੀਪ, ਵੈਨ ਜੇਕਰ ਤੁਸੀਂ ਨੈਸ਼ਨਲ ਟੋਲ ਪਲਾਜ਼ਾ ਤੋਂ ਲੰਘਾਉਣੀ ਆ ਤੇ ਜੇਕਰ ਤੁਸੀਂ ਸਾਲ ਦਾ ਪਾਸ ਬਣਾ ਲੈਂਦੇ ਆ ਤਾਂ ਇਹ 3000 ਰੁਪਈਏ ਦੇ ਵਿੱਚ ਬਣੂਗਾ ਸਾਲ ਦਾ ਪਾਸ। ਇਹ 3000 ਰੁਪਈਏ ਦੇ ਵਿੱਚ 365 ਦਿਨਾਂ ਦੇ ਵਿੱਚ ਜਾਂ ਤਾਂ ਤੁਸੀਂ 200 ਟੋਲ ਕ੍ਰੋਸਿੰਗ ਕਰ ਸਕਦੇ ਆ ਜਾਂ ਇੱਕ ਸਾਲ ਇਹਦੀ ਵੈਲਿਡਿਟੀ ਹੋਊਗੀ। ਸੋ ਜੇਕਰ ਆਪਾਂ ਉਸ ਹਿਸਾਬ ਨਾਲ ਦੇਖੀਏ ਤੇ ਫਿਰ ਇਹ 15 ਰੁਪਈਆਂ ਦੇ ਵਿੱਚ ਜਿਹੜਾ ਲਾਡੋਵਾਲ ਵਾਲਾ ਟੋਲ ਪਲਾਜ਼ਾ ਵੀ ਪਾਰ ਹੋ ਜਾਊਗਾ। ਪਰ ਸ਼ਰਤ ਇਹਦੇ ਵਿੱਚ ਇਹ ਆ ਵੀ 3000 ਰੁਪਈਏ ਦੇ ਪਾਸ ਦੇ ਵਿੱਚ ਕੱਲੇ ਨੈਸ਼ਨਲ ਟੋਲ ਪਲਾਜ਼ੇ ਤੁਸੀਂ ਲੰਘ ਸਕਦੇ ਆ, ਸਟੇਟ ਵਾਲੇ ਨਹੀਂ, ਸਟੇਟ ਦੇ ਉੱਤੇ ਵੱਖਰਾ ਖਰਚਾ ਲੱਗੂਗਾ ਜੀ।
ਅੱਛਾ, ਬਾਗੀ ਅਕਾਲੀ ਦਲ ਦੇ ਜਿਹੜੇ ਮੁਖੀਆ ਬਣੇ ਨੇ ਪ੍ਰੈਜ਼ੀਡੈਂਟ ਹਰਪ੍ਰੀਤ ਸਿੰਘ ਹੋਰਾਂ ਨੇ ਹੁਣ ਕੋਈ ਨਵਾਂ ਬਿਆਨ ਦਿੱਤਾ?
ਬਿਲਕੁਲ ਜੀ ਬਿਲਕੁਲ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਨਵਾਂ ਬਿਆਨ ਦਿੱਤਾ। ਉਹ ਕਹਿੰਦੇ ਜੀ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਉਸ ਦਿਨ ਡੈਲੀਗੇਟ ਜਾਂ ਜਿਹੜੇ ਬਾਕੀ ਲੀਡਰਸ਼ਿਪ ਆ, ਮੈਂ ਸਭ ਦਾ ਹੀ ਧੰਨਵਾਦ ਕਰਦਾ ਇਸ ਕਰਕੇ ਕਿਉਂਕਿ ਉਸ ਦਿਨ ਬਹੁਤ ਸਹਿਯੋਗ ਦਿੱਤਾ ਤੇ ਸਭ ਨੇ ਇਸ ਸਮਾਗਮ ਨੂੰ, ਉਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ। ਹੁਣ ਤੁਸੀਂ ਦੇਖੋ ਜੀ, ਸ਼ਬਦਕ ਜੰਗ ਚੱਲ ਪਈ ਆ ਜੀ। ਇਹ 1.5 ਸਾਲ ਇਸੇ ਤਰੀਕੇ ਦੀ ਸ਼ਬਦਕ ਜੰਗ ਜਾਰੀ ਰਹਿਣੀ ਆ, ਕਿਉਂਕਿ ਗੱਲ ਇਹ ਜੀ ਕਿ ਜਿਹੜਾ ਪੁਰਾਣਾ ਅਕਾਲੀ ਦਲ ਆ ਉਹ ਕਹਿੰਦੇ ਜੀ ਅਸੀਂ ਅਸਲੀ ਆ, ਇਹ ਕਹਿੰਦੇ ਜੀ ਅਸੀਂ ਅਸਲੀ ਆ। ਇਹ ਅਸਲੀ ਨਕਲੀ ਦੇ ਚੱਕਰ ਦੇ ਵਿੱਚ ਹੁਣ ਲੋਕ ਵੀ ਰੀਲਾਂ ਦੇਖਿਆ ਕਰਨਗੇ, ਇੱਕ ਦੂਜੇ ਦੀ ਮਿੱਟੀ ਪੱਟਦੇ ਅਸੀਂ ਦੇਖਿਆ ਕਰਾਂਗੇ ਵੀ ਕਿਹਨੇ ਕਿਹਦੇ ਬਾਰੇ ਕੀ ਕਹਿਤਾ। ਪਰ ਇੰਨੀ ਗੱਲ ਦੋਵਾਂ ਧਿਰਾਂ ਨੂੰ, ਤਿੰਨਾਂ ਧਿਰਾਂ ਨੂੰ, ਚੌਹਾਂ ਧਿਰਾਂ ਨੂੰ, ਜਿਹੜੇ ਭਵਿੱਖ ਦੇ ਵਿੱਚ ਵੀ ਅਕਾਲੀ ਦਲ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਦੇ ਰੂਪ ਦੇ ਵਿੱਚ ਆ ਕਿ ਅਕਾਲੀ ਦਲ ਭਾਵੇਂ ਤੁਸੀਂ 10 ਹੋਰ ਬਣਾ ਲਓ, ਵੋਟਰ ਤਾਂ ਤੁਹਾਡੇ ਕੋਲੇ ਓਨੇ ਹੀ ਆ। ਤੇ ਵੋਟਰਾਂ ਦੇ ਵਿੱਚ ਵਰਗ ਵੰਡ ਹੋ ਰਹੀ ਆ। ਜਾਂ ਤਾਂ ਤੁਸੀਂ ਕਹੋ ਜੀ ਸਾਡੇ ਨਾਲ ਕੇਡਰ ਨਵਾਂ ਬਹੁਤ ਜੁੜ ਗਿਆ, ਸਾਡੇ ਨਾਲ ਜੀ ਹੁਣ 20 ਲੱਖ ਵੋਟਰ, 50 ਲੱਖ ਵੋਟਰ ਨਵੇਂ ਜੁੜ ਗਏ, ਇਹਨਾਂ ਨੂੰ ਗਰਾਊਂਡ ਦੇ ਉੱਤੇ ਕੰਮ ਕਰਨ ਦੀ ਲੋੜ ਆ। ਨਹੀਂ ਤਾਂ ਜਿਵੇਂ ਹੱਟੀਆਂ ਜਿੰਨੀਆਂ ਮਰਜ਼ੀ ਖੋਲ੍ਹ ਲਓ, ਪਰ ਉਹ ਕਿਵੇਂ ਕਾਮਯਾਬ ਹੋਣਗੇ ਜੇਕਰ ਤੁਹਾਡੇ ਕੋਲੇ ਕੇਡਰ ਨਵਾਂ ਨਾ ਹੋਇਆ।
ਪਰ ਇੱਕ ਹੋਰ ਇਸ਼ੂ ਹੁਣ ਸਾਹਮਣੇ ਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਆਪ ਇਲੈਕਸ਼ਨ ਨਹੀਂ ਲੜ ਸਕਦੇ। ਦੂਜੇ ਪਾਸੇ ਸੁਖਬੀਰ ਸਿੰਘ
ਨਹੀਂ ਜੀ, ਉਹਨਾਂ ਨੇ ਆਪ ਹੀ ਗੱਲ ਕਹੀ ਆ।
ਪਰ
ਉਹਨਾਂ ਨੇ ਆਪ ਹੀ ਇਹ ਗੱਲ ਕਹੀ ਹੈ ਸਿੰਘ ਸਾਹਿਬ, ਉਹ ਕਹਿੰਦੇ ਜੀ ਕਿ ਮੈਂ ਨਾ ਤਾਂ ਪ੍ਰਧਾਨ ਹੁੰਦਿਆਂ ਤੇ ਨਾ ਸਾਬਕਾ ਹੁੰਦਿਆਂ ਕਦੇ ਐਮਪੀ ਦੀ ਚੋਣ ਲੜੂੰਗਾ ਤੇ ਨਾ ਐਮਐਲਏ ਵਾਲੀ ਦੀ।
ਇਹ ਉਹਨਾਂ ਨੇ ਵੋਲੰਟਰੀ ਕੀਤਾ ਜਾਂ ਕਿ ਇਹ ਪ੍ਰਧਾਨ ਦੇ ਤੌਰ ਤੇ ਇਲੈਕਸ਼ਨ ਲੜ ਹੀ ਨਹੀਂ ਸਕਦੇ, ਸੰਵਿਧਾਨ 'ਚ ਲਿਖਿਆ ਪਾਰਟੀ ਦੇ 'ਚ?
ਉਹ ਕਹਿੰਦੇ ਜੀ ਸੰਵਿਧਾਨ ਦੇ ਵਿੱਚ ਨਹੀਂ ਇਹ ਗੱਲ, ਮੈਂ ਜਿੰਨੀ ਕੁ ਉਸ ਦਿਨ ਮਤੇ ਪਾਸ ਕੀਤੇ ਗਏ ਆ ਉਹਦੇ ਵਿੱਚ ਤਾਂ ਮੈਂ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ, ਪੜ੍ਹਿਆ ਹੈਗਾ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਕਰਕੇ ਨਹੀਂ ਚੋਣ ਲੜਨੀ ਕਿਉਂਕਿ ਇਹ ਨਾ ਲੱਗੇ ਜੀ ਕਿ ਚੋਣ ਲੜਨ ਦੇ ਇੱਛੁਕ ਆ, ਇਹ ਕੋਈ ਨਾ ਕੋਈ ਅਹੁਦੇ ਨੂੰ ਹੱਥ ਪਾਉਣਾ ਚਾਹੁੰਦੇ ਆ, ਅਸੀਂ ਪੰਥ ਨੂੰ ਬਚਾਉਣ ਦੇ ਲਈ ਸਾਰਾ ਕੁਝ ਕਰ ਰਹੇ ਹਾਂ ਜੀ।
ਉਹ ਆਪ ਉਹਨਾਂ ਨੇ ਚੋਣ ਨਹੀਂ ਲੜਨੀ, ਕਿੰਗ ਮੇਕਰ ਉਹ ਬਣ ਨਹੀਂ ਸਕਦੇ ਕਿਉਂਕਿ ਬੀਬੀ ਸਤਵੰਤ ਕੌਰ ਤਾਂ ਕੌਂਸਲ ਦੀ ਚੇਅਰ ਹੈ, ਉਹ ਫੈਸਲੇ ਉਹ ਕਰਨਗੇ, ਤੇ ਫਿਰ ਗਿਆਨੀ ਜੀ ਨੂੰ ਫਾਇਦਾ ਕੀ ਪਹੁੰਚਿਆ?
ਪਤਾ ਨਹੀਂ ਜੀ, ਦੇਖੋ ਇਹ ਵਕਤ ਬਿਆਨ ਕਰੂਗਾ। ਮੈਂ ਇਸੇ ਕਰਕੇ ਤਾਂ ਬੇਨਤੀ ਕਰਦਾ ਹੁੰਦਾ ਵੀ ਪੰਜਾਬੀ ਕਾਹਲੇ ਨਾ ਪਿਆ ਕਰਨ। ਪੰਜਾਬੀ, ਮੈਨੂੰ ਹੁਣ ਕੱਲ੍ਹ ਇੱਕ ਬੰਦੇ ਦਾ ਫੋਨ ਆਇਆ, ਕਹਿੰਦੇ ਜੀ ਹੁਣ ਦੇਖਿਓ ਜੀ ਕਿਵੇਂ ਪਟਾਕੇ ਪੈਂਦੇ, ਹੁਣ ਦੇਖੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਵੇਂ ਹਨੇਰੀ ਲਿਆਉਣੀ ਆ। ਮੈਂ ਕਿਹਾ ਵੀ ਹਾਲੇ ਆਪਾਂ ਕੋਈ 5-4 ਮਹੀਨੇ ਠਹਿਰ ਜਾਈਏ ਹਨੇਰੀ ਲਿਆਉਣ ਵੱਲੋਂ, ਆਪਾਂ ਸਮੇਂ-ਸਮੇਂ ਦੇ ਉੱਤੇ ਹਰ ਚੋਣ ਤੋਂ ਪਹਿਲਾਂ ਹੀ ਹਨੇਰੀ ਲਿਆ ਦਿੰਦੇ ਆ, ਤੇ ਜਦੋਂ ਹਨੇਰੀ ਫਿਰ ਆ ਜਾਂਦੀ ਹੈ ਤੇ ਬਾਅਦ ਦੇ ਵਿੱਚ ਆਪਾਂ ਗਾਲਾਂ ਕੱਢਣ ਤੁਰ ਪੈਂਦੇ ਆ। ਹਾਲੇ ਦੇਖ ਲਓ, ਤੇਲ ਤੇ ਤੇਲ ਦੀ ਧਾਰ ਦੇਖੋ, ਕੀ ਪਤਾ ਉਸ ਤੋਂ ਵੀ ਚੰਗਾ ਹੋ ਜੇ ਜਿਹੜਾ ਕੁਝ ਤੁਸੀਂ ਸੋਚੀ ਬੈਠੇ ਆ, ਪਰ ਹਾਲੇ ਰਾਏ ਨਹੀਂ ਬਣਾਉਣੀ ਚਾਹੀਦੀ।
ਸੁਪਰੀਮ ਕੋਰਟ ਦੇ ਆਦੇਸ਼ ਤੇ ਬੰਦੀ ਸਿੰਘਾਂ ਨੂੰ ਹੁਣ ਰਿਹਾ ਕੀਤਾ ਜਾਊਗਾ?
ਬਿਲਕੁਲ ਜੀ, ਮਾਣਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀਗੀ ਪਰਸੋਂ ਆਪਣੇ ਆਦੇਸ਼ ਦੇ ਵਿੱਚ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਕੈਦੀਆਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਭਾਵੇਂ ਉਹ ਕਿਸੇ ਵੀ ਕੇਸ ਦੇ ਵਿੱਚ ਆ, ਤੇ ਉਹਨਾਂ ਦੇ ਉੱਤੇ ਕੋਈ ਹੋਰ ਨਵਾਂ ਕੇਸ ਨਹੀਂ ਆ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਉਹਨਾਂ ਨੂੰ ਰਿਹਾ ਜਲਦੀ ਕਰਨਾ ਚਾਹੀਦਾ। ਹੁਣ ਇਸ ਗੱਲ ਦਾ ਸਵਾਗਤ ਕੀਤਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਵੱਖ-ਵੱਖ ਸ਼ਖਸ ਆ, ਜਿਹੜੇ ਕਿ ਬੰਦੀ ਸਿੰਘ ਆ, ਉਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਆ। ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਦੀਪ ਸਿੰਘ ਖੇੜਾ, ਜਗਤਾਰ ਸਿੰਘ ਹਵਾਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਜਗਤਾਰ ਸਿੰਘ ਤਾਰਾ, ਇਹਨਾਂ ਨੇ 30-30 ਸਾਲ ਤੋਂ ਵੱਧ ਦਾ ਸਮਾਂ ਜੇਲ੍ਹਾਂ ਦੇ ਵਿੱਚ ਬਿਤਾਇਆ, ਪਰ ਸਰਕਾਰੀ ਨੀਤੀਆਂ ਕਰਕੇ ਰਿਹਾਈ ਨਹੀਂ ਮਿਲ ਰਹੀ। ਸੁਪਰੀਮ ਕੋਰਟ ਦੇ ਆਦੇਸ਼ ਦੇ ਉੱਤੇ ਅਮਲ ਤੁਰੰਤ ਹੋਣਾ ਚਾਹੀਦਾ ਹੈ।
ਬਿਆਸ ਦਰਿਆ ਕਹਿੰਦੇ ਭਰ ਗਿਆ ਪੂਰਾ ਤੇ ਹੜ੍ਹ ਆ ਸਕਦਾ। ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਦੇਖੋ ਜੀ, ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਬਿਆਸ ਨਦੀ ਨੇ ਖਤਰੇ ਦਾ ਨਿਸ਼ਾਨ ਪਾਰ ਕਰ ਲਿਆ ਹੈ। ਸਤਲੁਜ ਹਾਲੇ ਸ਼ਾਂਤ ਆ, ਸਤਲੁਜ ਦੇ ਵਿੱਚ ਉਹ ਖਤਰਾ ਨਹੀਂ ਹੈਗਾ, ਪਰ ਬਿਆਸ ਦਰਿਆ ਦੇ ਵਿੱਚ ਖਤਰਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਕਰਕੇ, ਬੱਦਲ ਫਟਣ ਦੀਆਂ ਘਟਨਾਵਾਂ ਦੇ ਕਰਕੇ ਪੰਜਾਬ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਗਿਆ। ਹੇਠਲੇ ਇਲਾਕਿਆਂ ਦੇ ਵਿੱਚ ਹਾਲਾਤ ਗੰਭੀਰ ਹੋ ਗਏ ਆ। ਬਿਆਸ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਚਲਾ ਗਿਆ। ਨੇੜਲੇ ਪਿੰਡਾਂ ਤੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ।
ਪਾਣੀ ਧੁੱਸੀ ਬੰਨ ਤੱਕ ਪਹੁੰਚ ਗਿਆ। ਜ਼ਿਲ੍ਹਾ ਪ੍ਰਸ਼ਾਸਨ ਅਲਰਟ ਮੋਡ ਦੇ ਉੱਤੇ ਆ। ਗੌਰ ਨਾਲ ਪਰਿਵਾਰਕ ਮੈਂਬਰ ਸੁਣਨ ਕਿ ਅੱਜ ਦੁਪਹਿਰੇ 3 ਵਜੇ ਤੱਕ ਨਦੀ ਦੇ ਦਰਿਆ ਦੇ ਵਿੱਚ 1,22,000 ਕਿਊਸਕ ਪਾਣੀ ਵਹਿ ਰਿਹਾ ਸੀ ਤੇ ਪਾਣੀ ਦੇ ਹੋਰ ਵਧਣ ਦੀ ਸੰਭਾਵਨਾ। ਕੱਲ ਸ਼ਾਮੀ 6 ਵਜੇ ਤੱਕ ਬਿਆਸ ਦੇ ਵਿੱਚ ਪਾਣੀ ਦਾ ਵਹਾਅ 1,05,000 ਕਿਊਸਕ ਸੀ ਤੇ ਅੱਜ ਤੋਂ ਲੈ ਕੇ, ਅੱਜ ਰਾਤ ਤੋਂ ਲੈ ਕੇ 15 ਅਗਸਤ ਤੱਕ ਪੰਜਾਬ ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਸੰਭਾਵਨਾ। ਜੇ ਇਹ ਸੰਭਾਵਨਾ ਪੂਰੀ ਹੋ ਗਈ ਤੇ ਪੰਜਾਬ ਦੇ ਕਈ ਖੇਤਰ ਡੁੱਬ ਸਕਦੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।